ਉਹਨਾਂ ਲੈ ਕੇ ਸ਼੍ਰੀ ਰਾਮ ਜੀ ਦੇ ਅਰਪਣ ਕਰੋ ਔਰ ਉਸ ਦਿਨ ਦੀਆਂ ਰਾਤ ਨੂੰ 8 ਵਜੇ ਪ੍ਰੋਗਰਾਮ ਸ਼ੁਰੂ ਹੋਵੇਗਾ 22 ਤਰੀਕ ਜੈ ਸ਼੍ਰੀ ਰਾਮ ਪਹਿਲੀ ਗੱਲ ਮੈਂ ਸਾਰੇ ਮੁਕਸਰ ਵਾਸੀਆਂ ਨੂੰ ਸਾਰਿਆਂ ਨੂੰ ਵਧਾਈ ਦਿੰਨੀ ਹੈ ਕਿ ਇਹ ਬਹੁਤ ਸ਼ੁਭ ਘੜੀ ਆਈ ਹੈ ਤਿੰਨ ਦੇ ਵਿੱਚ 22 ਤਰੀਕ ਨੂੰ ਸਾਰਿਆਂ ਨੇ ਪਹੁੰਚ ਕੇ ਇਸ ਖੁਸ਼ੀ ਦੇ ਵਿੱਚ ਸ਼ਾਮਿਲ ਹੋਣਾ ਹੈ ਕੀ ਪ੍ਰੋਗਰਾਮ ਹੈਗਾ ਸਾਰਾ ਵਿਸਥਾਰ ਨਾਲ ਦੱਸ ਦੋ ਔਰ ਕਿੰਨਾ ਵੱਲੋਂ ਹੋ ਰਿਹਾ ਹੈਗਾ ਜੈ ਸ਼੍ਰੀ ਰਾਮ ਜੀ ਇਹ ਜਿਹੜਾ ਪ੍ਰੋਗਰਾਮ ਹੈ ਜੀ ਅਸੀਂ ਤਾਈ ਜੀ ਦੇ ਸੋਯੋਗ ਨਾਲ ਸਾਡਾ ਇਹ ਸੀ ਦੁੱਲਾ ਪਰਿਵਾਰ ਮੇਰੇ ਫਾਦਰ ਜੀ ਦਾ ਨਾਮ ਦਲੀਪ ਕੁਮਾਰ ਦੁੱਲਾ ਜੋ ਸ਼ੁਰੂ ਤੋਂ ਹੀ ਰਾਮਲੀਲਾ ਦੁਸ਼ਹਿਰਾ ਤੇ ਹੋਰ ਵੀ ਧਾਰਮਿਕ ਕੰਮ ਕਰਦੇ ਰਹੇ ਨੇ ਤੇ ਉਹਨਾਂ ਤੋਂ ਬਾਅਦ ਇਹ ਮੇਰੇ ਵੱਲੋਂ ਮੇਰੇ ਪਿਤਾ ਜੀ ਨੂੰ ਇੱਕ ਸ਼ਰਧਾਂਜਲੀ ਹੈ ਇੱਕ ਸ਼ੁਭ ਮੌਕੇ ਦੇ ਉੱਤੇ ਪ੍ਰਭੂ શ્રી ਰਾਮ ਜੀ ਦਾ ਜਿਸ ਦਿਨ ਅਯੋਧਿਆ ਮੰਦਿਰ ਦਾ ਮੂਰਤ ਹੈ ਅਫਤਨ ਸਾਡੇ ਦਿਮਾਗ 'ਚ ਆਇਆ ਵੀ ਕਿਉਂ ਨਾ ਆਪਣੇ ਸ਼ਹਿਰ ਮੁਕਸਰ ਸਾਹਿਬ ਨੂੰ ਵੀ ਅਯੋਧਿਆ ਦਾ ਰੂਪ ਦਿੱਤਾ ਜਾਵੇ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਯਾਦ ਰੱਖਿਆ ਜਾਵੇ ਕਿ ਇਸ ਦੇ ਵਿੱਚ ਮੁੱਖ ਜਿਹੜਾ ਆਕਰਸ਼ਣ ਹੈ ਪ੍ਰਭੂ ਸ਼੍ਰੀ ਰਾਮ ਜੀ ਦਾ ਪੁਸ਼ਪਕ ਵਿਮਾਨ ਦੇ ਨਾਲ ਆਣਾ ਤੇ ਭਾਰਤ ਮਿਲਾਪ ਰਾਜ ਤਿਲਕ ਸਮਾਰੋਹ ਜੋ ਇੱਕ ਦੇਖਣ ਯੋਗ ਹੋਵੇਗਾ ਇਸ ਦਿਨ ਜਿਹੜੀ ਆਤੀਸ਼ਬਾਜ਼ੀ ਹੋਈ ਗਈ ਮੇਰੇ ਖਿਆਲ ਮੁਕਸਰ ਲਗਾਤਾਰ 5-6 ਸਾਲ ਤੱਕ ਦੋ ਭੁੱਲਦਾ ਨਹੀਂਗਾ ਜੀ ਇਸ ਪ੍ਰੋਗਰਾਮ ਨੂੰ ਬਾਕੀ ਮੇਰੇ ਤਾਇਆ ਸ਼ੋਕਮਾਨ ਚੁੱਕ ਜੀ ਤੁਹਾਨੂੰ ਦੱਸਣਗੇ ਜੀ ਮੇਰੇ ਵੱਲੋਂ ਸਾਰਿਆਂ ਨੂੰ જય ਸ਼ੀ ਰਾਮ ਪਹਿਲੀ ਗੱਲ ਮੈਂ ਸਾਰੇ ਮੁਕਸਰ ਵਾਸੀਆਂ ਨੂੰ ਸਾਰਿਆਂ ਨੂੰ ਵਧਾਈ ਦਿੰਨੀ ਹੈ ਕਿ ਇਹ ਬਹੁਤ ਸ਼ੁਭ ਘੜੀ ਆਈ ਹੈ ਤੇ ਇਹਦੇ ਵਿੱਚ 22 ਤਰੀਕ ਨੂੰ ਸਾਰਿਆਂ ਨੇ ਪਹੁੰਚ ਕੇ ਇਸ ਖੁਸ਼ੀ ਦੇ ਵਿੱਚ ਸ਼ਾਮਿਲ ਹੋਣਾ ਹੈ ਤੇ ਮੈਂ ਦੱਸ ਦਿੰਨੀ ਹੈ ਕਿ ਉਸ ਦਿਨ ਪ੍ਰੋਗਰਾਮ 22 ਤਰੀਕ ਨੂੰ ਸਭ ਤੋਂ ਪਹਿਲਾਂ ਜਿਹੜੀ ਸਾਡੀ ਗ੍ਰੈਂਡ ਓਪਨਿੰਗ ਹੈ ਉਹ ਕਥਕ ਡਾਂਸ ਗਜਵੰਦਨਾ ਨਾਲ ਹੋਊਗੀ ਤੇ ਜਿਹੜੀ ਇੱਕ ਖੇਚ ਦਾ ਕੇਂਦਰ ਤੇ ਜਿਹੜੀ ਪ੍ਰੋਗਰਾਮ ਨੂੰ ਹੋਰ ਵੀ ਜ਼ਿਆਦਾ ਗ੍ਰੇਸਫੁਲ ਬਣਾਉਗੀ ਉਹ ਦੇਖਣ ਵਾਲੀ ਹੋਊਗੀ ਉਸ ਤੋਂ ਬਾਅਦ ਭਗਵਾਨ ਰਾਮ ਜੀ ਦਾ ਰਾਜ ਤਿਲਕ ਤੇ ਭਰਤ ਮਲਾ ਇਹ ਸਾਰੀਆਂ ਚੀਜ਼ਾਂ ਵੇਖਣ ਵਾਲੀਆਂ ਹੋਣੀਆਂ ਤੇ ਸਾਡੇ ਸਾਰੇ ਵੱਲੋਂ ਸ਼ਹਿਰ ਵਾਸੀਆਂ ਨੂੰ appeal ਹੈ ਕਿ ਪਹੁੰਚ ਕੇ ਇਸ ਪ੍ਰੋਗਰਾਮ ਦੀ ਸ਼ੋਭਾ ਨੂੰ ਚਾਰ ਚੰਦ ਲਾਓ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਸ਼੍ਰੀ ਰਾਮ ਦਸਰਾ ਕਮੇਟੀ ਦੇ ਪ੍ਰਧਾਨ ਅਸ਼ੋਕ ਚੋਕ ਮੈਂ ਬੇਨਤੀ ਕਰਦਾ ਕਿ ਇਸ ਵਾਰ ਬੜਾ ਹੀ ਉਤਸ਼ਾਹਿਤ ਦੇਣ ਆਇਆ ਹੈ ਸ਼੍ਰੀ ਰਾਮ ਜੀ ਦੀ ਅਪਾਰ ਕਿਰਪਾ ਹੋਈ ਹੈ 500 ਸਾਲਾਂ ਤੋਂ ਬਾਅਦ ਔਰ ਸ਼੍ਰੀ ਰਾਮ ਜੀ ਆਪਣੀ ਅਯੁੱਧਿਆ ਦੇ ਵਿੱਚ ਪਹੁੰਚ ਰਹੇ ਆ ਉਹ ਸਾਰੇ ਵਰਲਡ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ ਸ਼੍ਰੀ ਮੁਕਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਅਪਰਾਲਾ ਫੁਰਨਾ ਜਿਹੜਾ ਉਹ ਕੁੱਕੂ ਜੀ ਨੂੰ ਆਇਆ ਕਿ ਮੈਂ ਇੱਕ ਧਾਰਮਿਕ ਪਰਿਵਾਰ ਹੈ ਇਹਨਾਂ ਨੇ ਸ਼ੁਰੂ ਤੋਂ ਇਹਨਾਂ ਦੀ ਪ੍ਰਕਿਰਤੀ ਤਾਂ ਧਾਰਮਿਕ ਚ ਰਹੀ ਹੈ ਇਹਨਾਂ ਨੇ ਰਾਮਲੀਲਾ ਵੀ ਕੀਤੀ ਹੈ ਦਸਹਿਰਾ ਵੀ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਰਦੇ ਰਹੇ ਆ ਔਰ ਇਸ ਵਾਰ ਇਹਨਾਂ ਦੇ ਮਨ 'ਚ ਫੁਰਨਾ ਆਇਆ ਕਿ ਮੈਂ ਇੱਕ ਨਵੀਂ ਚੀਜ਼ ਸ਼ਹਿਰ ਨੂੰ ਵਿਖਾਵਾਂ ਇਨਾਂ ਦੇ ਜਿਹੜੇ ਬੱਚੇ ਆ ਉਹ ਬੇਟੀਆਂ ਬੜੀਆਂ ਉਤਸ਼ਾਹਿਤ ਆ ਉਹਨਾਂ ਨੇ ਇਹ ਸਾਰੇ ਵਧੀਆ ਰੋਲ ਕਰਕੇ ਸ਼੍ਰੀ ਰਾਮ ਜੀ ਦਾ ਪੂਸ਼ਕ ਮਾਨ ਤੋਂ ਹਣਾ ਸ਼੍ਰੀ ਰਾਜ ਤਿਲਕ ਪਦਮਲਾਵ ਔਰ ਹੋਰ ਵੀ ਬਹੁਤ ਵਧੀਆ ਕਲਾਕਿਰਤੀਆਂ ਜਿਹੜੀਆਂ ਉਸ ਦਿਨ ਵੇਖਣ ਵਾਲੀਆਂ ਹੋਣਗੀਆਂ ਮੁਖਸਰ ਦੀ ਧਰਤੀ ਤੇ ਲੋਕਾਂ ਨਾਲ ਉਹ ਲਖਣ ਢੰਗ ਦਾ ਜਿਹੜਾ ਪ੍ਰੋਗਰਾਮ ਤੇ ਅਤਿਸ਼ਵਾਜੀ ਦਾ ਨਜ਼ਾਰਾ ਵੇਖਣ ਵਾਲਾ ਹੋਵੇਗਾ ਉਥੇ ਲੰਗਰ ਵਗੈਰਾ ਸੰਗਤ ਵੱਲੋਂ ਲਾਏ ਗਏ ਆ ਅਸੀਂ ਹੋਰ ਕਿਸੇ ਤੋਂ ਕੋਈ ਡਿਮਾਂਡ ਨਹੀਂ ਰੱਖੀ ਇੱਕ ਕੁੱਪੂ ਜੀ ਤੇ ਮੈਂ ਰਲ ਕੇ ਦੋਵੇਂ ਜਣੇ ਮੇਨ ਮੁੱਖ ਇਹ ਹੈ ਪਰ ਅਸੀਂ ਸਾਰੇ ਰਲ ਕੇ ਪਰਿਵਾਰ ਵੱਲੋਂ ਹੀ ਆਪਦੇ ਜਿਹੜੇ ਅਸੀਂ ਇੱਕ ਘਟਨਾ ਹੈ ਅਸੀਂ ਆਪਦੇ ਵੱਲੋਂ ਇਹ ਸਾਰਾ ਆ ਬੇਟੀਆਂ ਬਹੁਤ ਵਧੀਆ ਰੋਲ ਕਰ ਰਹੀਆਂ ਤੇ ਸਾਰਾ ਜਿਹੜਾ ਪ੍ਰੋਗਰਾਮ ਹੈ ਇਹ ਬੜੇ ਉਤਸ਼ਾਹ ਨਾਲ ਸ਼੍ਰੀ ਰਾਮ ਜੀ ਦੀ ਕਿਰਪਾ ਨਾਲ ਕਿਸੇ ਨੇ ਕੁਝ ਨਹੀਂ ਦੇਣਾ ਔਰ ਰਾਮ ਜੀ ਵੇਖ ਰਹੇ ਆ ਔਰ ਸਾਰਾ ਹੀ ਜਿਹੜਾ ਅਬਰਾਲਾ ਇਸ ਪਰਿਵਾਰ ਦਾ ਔਰ ਬਹੁਤ ਵਧੀਆ ਤਰੀਕੇ ਨਾਲ ਅਸੀਂ ਜਿਹੜਾ ਉਹ ਵਖਾਇਆ ਜਾ ਰਿਹਾ ਹੈ ਸਰਨੂ ਮਸੀਹ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਹੋਰ ਕੁਝ ਵੀ ਨਹੀਂ ਕੱਲੇ ਪੁਸ਼ਪ ਖੋਲ ਲੈ ਕੇ ਸ਼੍ਰੀ ਰਾਮ ਜੀ ਦੇ ਅਰਪਣ ਕਰੋ ਔਰ ਉਸ ਦਿਨ ਦੀਆਂ ਰਾਤ ਨੂੰ 8 ਵਜੇ ਪ੍ਰੋਗਰਾਮ ਸ਼ੁਰੂ ਹੋਵੇਗਾ 22 ਤਰੀਕ ਨੂੰ 7 ਵਜੇ ਪੂਜਨ ਹੋਵੇਗਾ 8 ਵਜੇ ਪ੍ਰੋਗਰਾਮ ਸ਼ੁਰੂ ਹੋਵੇਗਾ ਪਰ ਉਹ ਵੇਖਣ ਨਾਲ ਤਲਕ ਰੱਖੂਗਾ ਸ਼੍ਰੀ ਮੁਕਸਰ ਸਾਹਿਬ ਦੀ ਧਰਤੀ ਨੂੰ ਜਿਵੇਂ ਲੋਕ ਦਸਹਿਰਾ ਨਹੀਂ ਭੁੱਲਦੇ ਇਹ ਪ੍ਰੋਗਰਾਮ ਨਹੀਂ ਭੁੱਲਣਗੇ ਤੁਸੀਂ ਸਾਰੇ ਆਓ ਆਉਂਗੇ ਨਾ ਜੈ ਸ਼੍ਰੀ ਰਾਮ ਜੈ